ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਕਵਿਤਾ ਦਾ ਨਾਮ ਹੈ ਨਾਨਕ ਯਾਦ। ਮੇਰੇ ਵੱਲੋਂ ਤੁਸੀਂ ਚਾ ਕਰੋ ਤਰਲਾ, ਨਾ ਮੇਰੇ ਤਰਲਿਆਂ ਤੇ ਕਰਦੇ ਵਿਚਾਰ ਨੇ ਉਹ। ਤੁਹਾਡਾ ਆਖਾ ਤੇ ਬੇਬੇ ਜੀ ਮੋੜਦੇ ਨਹੀਂ, ਤੁਹਾਡੇ ਬਚਨਾਂ ਦਾ ਕਰਦੇ ਸਤਿਕਾਰ ਨੇ ਉਹ। ਪਿਆਰ ਮੇਰਾ ਤੇ ਰੋਕਾ ਨਹੀਂ ਪਾ ਸਕਿਆ, ਤੁਸੀਂ ਆਖਦੇ ਨਿਰਾ ਪਿਆਰ ਨੇ ਉਹ, ਉਹ ਤੇ ਆਖਦੇ ਸਾਰਾ ਸੰਸਾਰ ਮੇਰਾ, ਮੇਰੇ ਲਈ ਤਾਂ ਮੇਰਾ ਸੰਸਾਰ ਨੇ ਉਹ। ਲਖਮੀ ਸ੍ਰੀ ਚੰਦ ਰੋਂਦੇ ਘਰਾਂ ਅੱਗੇ, ਤੇ ਅੱਗੋਂ ਆਖਦੇ ਜੱਗ ਕੁਰਲਾ ਰਿਹਾ, ਵਿਛੜ ਬਾਪੂ ਤੋਂ ਦੁਨੀਆ ਦੁਖੀ ਹੋ ਰਹੀ, ਚੀਕਾਂ ਮਾਰ ਸੰਸਾਰ ਬੁਲਾ ਰਿਹਾ। ਬੇਪਰਵਾਹੀਆਂ ਦੇ ਆਖਾਂ ਮੈਂ ਸਮੇਂ ਲੰਘੇ, ਤੇ ਬੇਪਰਵਾਹੀਆਂ ਦੇ ਆਖਾਂ ਮੈਂ ਸਮੇਂ ਲੰਘੇ, ਮੱਝਾਂ ਚਰਦੀਆਂ ਛੱਡ ਕੇ ਸੌਂ ਲਿਆ ਜੇ। ਸੌਦਾ ਕਰਨ ਜੇ ਭੇਜਿਆ ਪਿਤਾ ਜੀ ਨੇ, ਸਾਧੂਆਂ ਫਕੀਰਾਂ ਨਾਲ ਵੀ ਭੌ ਲਿਆ ਜੇ। ਸੁਲਤਾਨਪੁਰ ਵਿੱਚ ਤੇਰਾ ਦੀ ਰੱਟ ਲਾ ਕੇ ਕੋਠਾ ਕਣਕ ਚੌਲ ਜਾਂ ਜੌਂ ਲਿਆ ਜੇ। ਦੁਨੀਆਦਾਰੀ ਵੱਲ ਵੀ ਧਿਆਨ ਹੈ ਜੇ, ਬਹੁਤਾ ਸੁਣਿਆ ਤੇ ਬਥੇਰਾ ਗੌ ਲਿਆ ਜੇ। ਹੁਣ ਤਾਂ ਹੋ ਗਏ ਹੋ ਬਾਲ ਪਰਿਵਾਰ ਵਾਲੇ, ਡੰਗ ਟੱਪਦਾ ਨਹੀਂ ਮਸਤ ਮਲੰਗ ਹੋ ਕੇ। ਦੁਨੀਆ ਤਾਰੋਗੇ ਮੈਨੂੰ ਨਹੀਂ ਸਮਝ ਆਉਂਦੀ, ਸਾਨੂੰ ਦੁਖੀ ਕਰਕੇ ਆਪ ਤੰਗ ਹੋ ਕੇ।
ਸੜਦੇ।
ਸੜਦੇ ਬਲਦੇ ਸੰਸਾਰ ਨੂੰ ਠਾਰਨਾ ਹੈ, ਪਰਿਵਾਰ ਉਹਦਾ ਤੇ ਸਾਰਾ ਸੰਸਾਰ ਭਾਬੀ।
ਇੱਟਾਂ।
ਇੱਟਾਂ ਗਾਰੇ ਦੇ ਘਰ ਵਿੱਚ ਕੈਦ ਹੋ ਜਾਏ, ਅਰਸ਼ੀ ਮੰਡਲਾਂ ਦਾ ਕਿਵੇਂ ਉਡਾਰ ਭਾਬੀ। ਭਲਾ ਉਹ ਸਰਬੱਤ ਦਾ ਮੰਗਦਾ ਏ, ਦੀਨਾਂ ਦੁਖੀਆਂ ਦੇ ਦਰਦ ਨਿਵਾਰ ਭਾਬੀ।
ਨਾਨਕ ਵੀਰ।
ਨਾਨਕ ਨਾਨਕ ਵੀਰ ਦਾ ਨਾਂ ਲਿਆ ਠੰਡ ਪੈਂਦੀ, ਅਰਸ਼ੀ ਬਾਣੀ ਦੀ ਮਿੱਠੀ ਫੁਹਾਰ ਭਾਬੀ।
ਵੀਰ ਦਾ ਨਾਂ।
ਨਾਨਕ ਬਾਣੀ ਤੇ ਬਾਣੀ ਹੈ ਵੀਰ ਨਾਨਕ, ਬਾਣੀ ਮਿੱਠੀ ਇਹ ਮਨ ਵਸਾ ਲਿਆ ਕਰ। ਬਾਣੀ ਵਿੱਚੋਂ ਨਾਨਕ ਦੇ ਹੋਣ ਦਰਸ਼ਨ, ਅੱਖਾਂ ਮੀਟ ਕੇ ਸੀਸ ਝੁਕਾ ਲਿਆ ਕਰ, ਅੱਖਾਂ ਮੀਟ ਕੇ ਸੀਸ ਝੁਕਾ ਲਿਆ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।